ਗੁਰਦਾਸਪੁਰ ਵਿੱਚ ਹੋਈ ਮਨਰੇਗਾ ਬਚਾਓ ਸੰਗਰਾਮ ਰੈਲੀ 'ਚ ਵਿਰੋਧੀ ਧਿਰ ਦੀ ਡਿਪਟੀ ਲੀਡਰ ਅਤੇ ਵਿਧਾਇਕਾ ਅਰੁਣਾ ਚੌਧਰੀ ਨੇ ਕੇਂਦਰ ਸਰਕਾਰ ਵੱਲੋਂ ਮਨਰੇਗਾ ਦੀ ਥਾਂ ਬਣਾਏ ਨਵੇਂ ਕਾਨੂੰਨ ਨੂੰ ਵਾਪਸ ਕਰਵਾਉਣ ਕਰਵਾਉਣ ਲਈ ਹਰ ਤਰ੍ਹਾਂ ਦੀ ਲੜਾਈ ਲੜਨ ਅਤੇ ਹਰੇਕ ਮੋਰਚੇ ਤੇ ਮਜ਼ਦੂਰਾਂ ਨਾਲ ਖੜਨ ਦਾ ਐਲਾਨ ਕੀਤਾ ਹੈ। ਉਹਨਾਂ ਕਾਂਗਰਸ ਦੇ ਵੱਡੇ ਆਗੂਆਂ ਪੰਜਾਬ ਇੰਚਾਰਜ ਭੁਪੇਸ਼ ਬਘੇਲ, ਲੀਡਰ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ, ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਿੰਗਰਾਜਾ ਵੜਿੰਗ, ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਅਤੇ ਅਸ਼ੋਕ ਚੌਧਰੀ ਦੀ ਹਾਜ਼ਰੀ ਵਿੱਚ ਕੇਂਦਰ ਸਰਕਾਰ ਦੇ ਨਵੇਂ ਕਾਨੂੰਨ ਵਿਕਸਿਤ ਭਾਰਤ ਜੈਰਾਮ ਜੀ ਨੂੰ ਪੂਰੀ ਤਰ੍ਹਾਂ ਨਾਲ ਮਜ਼ਦੂਰ ਵਿਰੋਧੀ ਕਰਾਰ ਦਿੱਤਾ। ਉਹਨਾਂ ਕਿਹਾ ਕਿ ਭਾਜਪਾ ਸਰਕਾਰ ਨੇ ਮਨਰੇਗਾ ਸਕੀਮ ਨੂੰ ਖਤਮ ਕਰਕੇ ਗਰੀਬ ਦੀ ਥਾਲੀ ਵਿੱਚੋਂ ਰੋਟੀ ਖੋਹਣ ਦਾ ਕੰਮ ਕੀਤਾ ਹੈ, ਜੋ ਬਰਦਾਸ਼ਤ ਤੋਂ ਬਾਹਰ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਦੇ ਨਵੇਂ ਕਾਨੂੰਨ ਮੁਤਾਬਕ ਸੂਬਾ ਸਰਕਾਰਾਂ ਤੇ ਵਾਧੂ ਬੋਝ ਪਵੇਗਾ ਅਤੇ ਉਸ ਨੂੰ ਹੁਣ ਆਪਣੇ ਪੱਲਿਓਂ ਚਾਲੀ ਫੀਸਦੀ ਹਿੱਸਾ ਪਾਉਣਾ ਹੋਵੇਗਾ, ਜੋ ਸਿੱਧੇ ਰੂਪ 'ਚ ਲੋਕਾਂ ਦੀਆਂ ਜੇਬਾਂ ਤੇ ਡਾਕਾ ਹੈ। ਅਰੁਣਾ ਚੌਧਰੀ ਨੇ ਦੱਸਿਆ ਕਿ ਮਨਰੇਗਾ ਸਕੀਮ ਤਹਿਤ ਕੇਂਦਰ ਨੱਬੇ ਫੀਸਦੀ ਗ੍ਰਾਂਟ ਦਿੰਦਾ ਸੀ, ਜਦਕਿ ਦਸ ਫੀਸਦੀ ਸੂਬਾ ਸਰਕਾਰ ਨੂੰ ਪਾਉਣੀ ਪੈਂਦੀ ਸੀ, ਪਰ ਹੁਣ ਹਾਲਤ ਬਿਲਕੁਲ ਬਦਲ ਜਾਣਗੇ ਅਤੇ ਨਵੇਂ ਕਾਨੂੰਨ ਮੁਤਾਬਕ ਛਿਆਨਵੇਂ ਫੀਸਦੀ ਹਿੱਸਾ ਪੰਜਾਬ ਲਈ ਪੈਂਦਾ ਹੋਵੇਗਾ, ਜੋ ਬੜਾ ਮੁਸ਼ਕਿਲ ਕੰਮ ਹੈ, ਕਿਉਂਕਿ ਪੰਜਾਬ ਤਾਂ ਪਹਿਲਾਂ ਹੀ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾਈ ਹੈ। ਇਹ ਹਿੰਦੁਸਤਾਨ ਦੇ ਉਨੱਤੀ ਸੂਬਿਆਂ ਵਿੱਚੋਂ ਕਰਜ਼ਾ ਲੈਣ ਵਿੱਚ ਪਹਿਲੇ ਨੰਬਰ ਤੇ ਆਉਂਦਾ ਹੈ, ਜਿਸ ਦੇ ਸਿਰ ਤੇ ਇੰਨਾ ਜ਼ਿਆਦਾ ਕਰਜ਼ਾ ਚੜ੍ਹ ਚੁੱਕਾ ਹੈ। ਅਰੁਣਾ ਚੌਧਰੀ ਨੇ ਕਿਹਾ ਕਿ ਨਵੇਂ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਨ ਲਈ ਜੇਕਰ ਪੰਜਾਬ ਨੂੰ ਹੋਰ ਕਰਜ਼ਾ ਚੁੱਕਣਾ ਪਿਆ ਤਾਂ ਇਸ ਦੀਆਂ ਕਿਸ਼ਤਾਂ ਤਾਰਨ ਲਈ ਸੂਬਾ ਸਰਕਾਰ ਹੋਰ ਟੈਕਸ ਲਗਾਏਗੀ, ਜਿਸ ਦੀ ਮਾਰ ਪੰਜਾਬ ਦੀ ਜਨਤਾ ਨੂੰ ਹੀ ਝੱਲਣੀ ਪਵੇਗੀ। ਉਹਨਾਂ ਕੇਂਦਰ ਸਰਕਾਰ ਵੱਲੋਂ ਸੌ ਦਿਨਾਂ ਦੀ ਬਜਾਏ ਇੱਕ ਸੌ ਪੱਚੀ ਦਿਨਾਂ ਦਾ ਕੰਮ ਮਜ਼ਦੂਰਾਂ ਨੂੰ ਦਿੱਤੇ ਜਾਣ ਦੇ ਫਾਇਦੇ ਨੂੰ ਦਿਖਾਵਾ ਕਰਾਰ ਦਿੱਤਾ ਅਤੇ ਕਿਹਾ ਕਿ ਉਹ ਇਸ ਮਜ਼ਦੂਰ ਵਿਰੋਧੀ ਕਾਨੂੰਨ ਦੀ ਸਖਤ ਵਿਰੋਧਤਾ ਕਰਦੇ ਹਨ। ਉਹਨਾਂ ਰੈਲੀ ਦੀ ਸਫਲਤਾ ਲਈ ਦੀਨਾਨਗਰ ਸਮੇਤ ਹੋਰਨਾਂ ਹਲਕਿਆਂ ਤੋਂ ਪਹੁੰਚੇ ਤਮਾਮ ਆਗੂਆਂ ਅਤੇ ਵਰਕਰਾਂ ਦਾ ਧੰਨਵਾਦ ਵੀ ਕੀਤਾ।
शुरुआत करवा दी कराई गई है, क्या मकसद है कि
पूरे देश में ये पहला आम सभा है और जिसके माध्यम से कांग्रेस पार्टी ने मजदूरों की लड़ाई, उसके हक की लड़ाई की शुरुआत यहाँ गुरदासपुर से की है, पंजाब से किया है। इसका आगाज अब हो गया है। करेंगे केंद्र सरकार को, ये जो काले कानून आपने बनाए हैं और गरीबों के हक में है, मजदूरों के हक में है, और ये मनरेगा फिर से वापस करना होगा।
दोबारा से ये कह रही है कि एक सौ पच्चीस दिन है।
अरे सौ दिन तो दे नहीं पा रहे, एक सौ पच्चीस दिन देंगे और साठ और चालीस कर दिया आपने। और दूसरी बात ये, जो अधिकार आपको गांव वालों को मिला था, गांव में बैठ के तय करते थे कि हमको हमारे गांव में सड़क बनानी है कि नहर बनानी है कि मैदान समतलीकरण करना है कि नहर का काम करना है, वो गांव वाले तय करते थे। अब वो केंद्र सरकार करेगी।
एक नाम से भी एतराज है।
नाम से देखिए, ये कार्यक्रम है अलग ही है, वो झूठ बोल रहे हैं। उन्होंने मनरेगा को ख़त्म किया है, उन्होंने बदला नहीं है।
ਜਿਹੜੀ ਹੈ ਉਹ ਚੇਂਜ ਕਰ ਦਿੱਤਾ ਗਿਆ।
ਉਹ ਪਹਿਲਾਂ ਵੀ ਅਸੀਂ ਇਹ ਕਿਹਾ ਸੀ ਕਿ ਰਾਮ ਮੰਦਿਰ ਵੇਲੇ ਵੀ ਸਿਆਸਤ ਕੀਤੀ। ਅਸੀਂ ਰਾਮ ਜੀ ਦਾ ਤਾਂ ਸਨਮਾਨ ਕਰਦੇ ਹਾਂ, ਸਾਡੇ ਭਗਵਾਨ ਜੀ ਹੈ। ਤੁਸੀਂ ਦੇਖਿਆ ਹੋਣਾ ਕਈ ਵਾਰੀ ਜਿਹੜੇ ਇਲੈਕਸ਼ਨਾਂ ਤੋਂ ਪਹਿਲਾਂ ਇੱਕ ਦਿਨ ਝੰਡੇ ਲਾਤੇ ਜਿਹਦੇ ਤੇ ਹਨੂਮਾਨ ਜੀ ਦੀ, ਰਾਮ ਜੀ ਦੀ ਫੋਟੋ ਸੀਗੀ, ਰਾਮ ਜੀ ਦੀ ਤੇ ਲక్ష్ਮਣ ਜੀ ਦੀ। ਉਸ ਤੋਂ ਬਾਅਦ ਉਹ ਹਵਾ ਨਾਲ ਉੱਡ ਕੇ ਮੈਂ ਕਈ ਵਾਰੀ ਸੜਕਾਂ ਤੇ ਪਏ ਵੇਖੇ, ਪਰ ਉਹਨਾਂ ਨੂੰ ਸਨਮਾਨ ਨਾਲ ਅਸੀਂ ਚੱਕ ਕੇ ਸਿਰ ਨੂੰ ਲਾ ਕੇ ਫਿਰ ਉਹਨਾਂ ਨੂੰ ਲੈ ਕੇ ਆਏ। ਸੋ ਇਸ ਤਰ੍ਹਾਂ ਦੀ ਰਾਜਨੀਤੀ ਧਰਮ ਦੇ ਆਧਾਰ ਤੇ ਨਹੀਂ ਕਰਨੀ ਚਾਹੀਦੀ। ਮਹਾਤਮਾ ਗਾਂਧੀ ਦਾ ਬਹੁਤ ਵੱਡਾ ਯੋਗਦਾਨ ਸੀ ਇਸ ਦੇਸ਼ ਵਾਸਤੇ। ਤੁਸੀਂ ਰਾਮ ਜੀ ਭਗਵਾਨ ਸਾਡੇ, ਅਸੀਂ ਉਹਨਾਂ ਨੂੰ ਭਗਵਾਨ ਮੰਨਦੇ ਹਾਂ, ਮਹਾਤਮਾ ਗਾਂਧੀ ਜੀ ਨਾਲ ਤਾਂ ਉਹਨਾਂ ਦੀ ਤੁਲਨਾ ਕਰ ਹੀ ਨਹੀਂ ਸਕਦੇ, ਪਰ ਰਾਮ ਜੀ ਦੇ ਨਾਂ ਤੇ ਕੁਝ ਵੀ ਹੋਰ ਚੀਜ਼ ਕਰ ਲਓ, ਜਾਣ ਬੁੱਝ ਕੇ ਨਾਂ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਹਟਾਉਣਾ ਤੇ ਰਾਜਨੀਤੀ ਕਰਨੀ, ਉਹਦੀ ਚਰਚਾ ਆਪਾਂ ਚੱਲ ਰਹੀ ਹੈ। ਔਰ ਬੇਸਿਕਲੀ ਤਾਂ ਮਜ਼ਦੂਰ ਮਾਰਤਾ ਤੁਸੀਂ ਲੋਕਾਂ ਨੇ, ਮਜ਼ਦੂਰ ਦੀ ਦਿਹਾੜੀ ਖਤਮ ਕਰਤੀ, ਮਜ਼ਦੂਰ ਮਾਰਤਾ। ਇਹ ਸਕੀਮ ਨੇ ਕਰੋਨਾ ਕਾਲ ਵੇਲੇ ਸੰਜੀਵਨੀ ਬੂਟੀ ਵਾਂਗੂ ਇਹ ਸਾਨੂੰ ਇਹ ਦੇਸ਼ ਦੇ ਅੰਦਰ ਲਾਹੇਮੰਦ ਹੋਇਆ। ਨਹੀਂ ਤਾਂ ਦੇਸ਼ ਦੇ ਅੰਦਰ ਹੁਣ ਨੂੰ ਵੱਡਾ ਟੁੱਕੀ ਹੋ ਜਾਣੀ ਸੀ, ਦੇਸ਼ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਜਾਣੇ ਸੀ। ਇਹਦੇ ਪਿੱਛੇ ਬੜੀ ਵੱਡੀ ਸੋਚ ਸੀ ਬੁੱਧੀਮਾਨ ਲੋਕਾਂ ਦੀ, ਅਮਰ ਸਿੰਘ ਵਰਗਿਆਂ ਦੀ, ਡਾਕਟਰ ਮਨਮੋਹਨ ਸਿੰਘ, ਸ਼੍ਰੀਮਤੀ ਸੋਨੀਆ ਗਾਂਧੀ ਵਰਗਿਆਂ ਦੀ। ਇਹ ਮਨਰੇਗਾ ਕੋਈ ਛੋਟੀ ਸਕੀਮ ਨਹੀਂ ਹੈ। ਉਲਟਾ ਇਹ ਹੋਣਾ ਚਾਹੀਦਾ ਪੰਜਾਬ ਦੇ ਕਿਸਾਨਾਂ ਨੂੰ ਫਾਇਦਾ ਹੋਵੇ, ਪੰਜਾਬ ਦੇ ਕਿਸਾਨਾਂ ਹੀ ਦੇ ਨਾਲ ਮਨਰੇਗਾ ਜੋੜ ਦਿੱਤੀ ਜਾਵੇ। ਪੰਜਾਬ ਦੇ ਕਿਸਾਨ ਜਦੋਂ ਆਪਦੀ ਕਟਾਈ ਵਢਾਈ ਵੇਲੇ ਲੇਬਰ ਲੈ ਕੇ ਜਾਂਦੇ ਆ, ਨਾਲੇ ਤਾਂ ਉਹਨਾਂ ਦੀ ਲੇਬਰ ਬਚ ਜਾਏ ਪੰਜਾਬ ਦੇ ਕਿਸਾਨਾਂ ਦੀ, ਨਾਲੇ ਮਜ਼ਦੂਰਾਂ ਨੂੰ ਕੰਮ ਮਿਲ ਜਾਏ। ਇਹ ਨਵਾਂ ਹੀ ਕੰਮ ਕਰਤਾ ਵੀ ਬਾਇਓਮੈਟ੍ਰਿਕ ਅੰਗੂਠਾ ਲੱਗੇਗਾ ਫੇਰ ਚੱਲੂਗਾ, ਤੁਹਾਡੀ ਹੁਣ ਐਪ ਡਾਊਨਲੋਡ ਹੋਏਗੀ, ਤੁਹਾਡੀ ਫੋਟੋ ਹੋਏਗੀ। ਇਹਨਾਂ ਨੇ ਮਾਰ ਕੇ ਰੱਖਤਾ ਪੰਜਾਬ ਦਾ ਗਰੀਬ, ਨਿਚੋੜਤਾ। ਮੈਨੂੰ ਇਹ ਡਰ ਹੈ ਵੀ ਪੰਜਾਬ ਦੇ ਹਾਲਾਤ ਤਾਂ ਬਹੁਤ ਨਾਜ਼ੁਕ ਹੋ ਜਾਣਗੇ। ਸਾਡੇ ਕੋਲ ਪੈਸਾ ਨਹੀਂ।
ਸੌ ਦਾ ਇੱਕ ਸੌ ਪੱਚੀ ਕਰ ਦਿੱਤੇ ਨੇ।
ਮੈਂ ਤਾਂ ਮੈਂ ਤੁਹਾਨੂੰ ਐਵਰੇਜ ਦਿੱਤੀ ਲੁਧਿਆਣੇ ਦੀ, ਇੱਕ ਸੌ ਇੱਕ ਲੱਖ ਵੀਹ ਹਜ਼ਾਰ ਲੋਕਾਂ ਦੇ ਕਾਰਡ ਬਣੇ ਆ ਜਿਹੜੇ ਕੰਮ ਭਾਲਦੇ, ਲੇਕਿਨ ਮਿਲਿਆ ਚੁਰੰਜਾ ਹਜ਼ਾਰ ਲੋਕਾਂ ਨੂੰ ਤੇ ਬਾਰਾਂ ਪਰਿਵਾਰਾਂ ਨੂੰ ਕੇਵਲ ਸੌ ਦਿਨ ਦਾ ਕੰਮ ਮਿਲਿਆ। ਕਹਿਣ ਦਾ ਮਤਲਬ ਅੜਤਾਲੀ ਪਰਸੈਂਟ ਰੇਟ ਹੈਗੀ ਆ, ਰੇਸ਼ੋ ਹੈਗੀ ਆ, ਪਰਸੈਂਟੇਜ ਨਿਕਲੀ ਹੈ ਕਿ ਦੇਸ਼ ਦੇ ਅੰਦਰ ਕੰਮ ਮਿਲ ਰਿਹਾ, ਦੂਜੇ ਨੂੰ ਤਾਂ ਮਿਲ ਹੀ ਨਹੀਂ ਰਿਹਾ।
ਰਾਜਾ ਜੀ, ਪ੍ਰਤਾਪ ਬਾਜਵਾ ਨੇ ਕਿਹਾ ਕਿ ਜੇ ਕਾਂਗਰਸ ਦੀ ਗਵਰਨਮੈਂਟ ਆਉਂਦੀ ਤੇ ਆਪਾਂ ਇਹ ਬਜਟ ਦੇ ਵਿੱਚ ਵੀ ਰੱਖਿਆ ਜਾਏਗਾ ਕਿ ਆਪਣੇ
ਸੋ ਸੋ ਮੈਂ ਇਹ ਕਹਿੰਦਾ ਕਿ ਪ੍ਰਤਾਪ ਸਿੰਘ ਬਾਜਵਾ ਜੀ ਜੋ ਕਹਿੰਦੇ ਠੀਕ ਹੈ, ਲੇਕਿਨ ਅਸੀਂ ਸਾਰੇ ਕੰਮਾਂ ਤੇ, ਡਰੱਗਸ ਦੇ ਉੱਤੇ, ਮਨਰੇਗਾ ਦੇ ਉੱਤੇ, ਗੈਂਗਸਟਰਸ ਦੇ ਉੱਤੇ ਅਸੀਂ ਆਪਣਾ ਇੱਕ ਵਿਜ਼ਨ ਡਾਕੂਮੈਂਟ, ਸਾਰੇ ਲੀਡਰ ਬੈਠ ਕੇ, ਬੁੱਧੀਮਾਨ ਸਭ ਬੈਠ ਕੇ ਇੱਕ ਮੈਨੀਫੈਸਟੋ ਦੇ ਵਿੱਚ ਅਸੀਂ ਆਪਦਾ vision document, Punjab vision document declare ਕਰਾਂਗੇ। ਪੈਸਾ ਵੇਖ ਕੇ, ਇਹ ਨਹੀਂ ਕਿ ਛਪੰਜਾ ਹਜ਼ਾਰ ਕਰੋੜ ਰੁਪਇਆ ਪੜਾ ਹੈ, यूं ही बीस हज़ार करोड़ रेते से आ जाएगा, बीस हज़ार करोड़ ਮਾਈਨਿੰਗ ਫਲਾਂ ਸੇ ਆ ਜਾਏਗਾ। ਅਸੀਂ ਕੇਜਰੀਵਾਲ ਸਾਹਿਬਾਂ ਨੂੰ ਝੂਠ ਨਹੀਂ ਬੋਲਣਾ, ਅਸੀਂ ਸੱਚੀ ਗੱਲ ਕਰਨੀ।
ਦਿੱਲੀ।